ਸੈਵਨਥ ਇੰਟਰਨੈਸ਼ਨਲ ਤਾਈਕਵਾਂਡੋ ਚੈਂਪੀਅਨਸ਼ਿਪ ਦੇ ਵਿੱਚ ਜਲਾਲਾਬਾਦ ਦੇ ਮਾਤਾ ਗੁਜਰੀ ਪਬਲਿਕ ਸਕੂਲ ਦੇ ਬੱਚਿਆਂ ਨੇ ਜਿੱਤੇ ਮੈਡਲ, ਸਕੂਲ ਦਾ ਅਤੇ ਮਾਪਿਆਂ ਦਾ ਨਾਮ ਕੀਤਾ ਰੌਸ਼ਨ।
ਹਾਂਜੀ ਹਾਂਜੀ ਸਰ, ਮੈਂ ਸੁਨੀਲ ਕੁਮਾਰ, ਟਾਈਕਵਾਂਡੋ ਕੋਚ, ਔਰ ਇਹ ਬੱਚਾ ਮੇਰਾ ਹਰਮਨ ਕੰਬੋਜ ਐਂਡ ਅਰਮਾਨ ਸਿੰਘ। ਇਹ ਹਰਮਨ ਜੀ ਦਾ ਸਿਲਵਰ ਮੈਡਲ ਆਇਆ ਔਰ ਅਰਮਾਨ ਦਾ bronze medal, seventh Hero Taekwondo Championship International, ਜੋ ਕਿ ਬੈਂਕਾਕ ਦੇ ਵਿੱਚ ਹੋਈ ਦਸ ਤੋਂ ਬਾਰਾਂ ਅਗਸਤ, ਜੰਪਸ਼ਨ ਯੂਨੀਵਰਸਿਟੀ ਜੋ ਬੈਂਕਾਕ ਦੀ ਆ, ਬੈਂਕਾਕ ਦੀ ਬੈਂਕਾਕ ਦੀ ਗਵਰਨਮੈਂਟ ਵੱਲੋਂ ਆਰਗੇਨਾਈਜ਼ ਕੀਤਾ ਗਿਆ ਸੀਗਾ ਇਹ ਟੂਰਨਾਮੈਂਟ। ਇਹਦੇ ਵਿੱਚ ਘੱਟੋ ਘੱਟ ਅਠਾਰਾਂ ਤੋਂ ਵੀਹ ਕੰਟਰੀਆਂ ਨੇ ਪਾਰਟਿਸਿਪੇਟ ਕੀਤਾ ਸੀਗਾ, ਜਿਨ੍ਹਾਂ ਦੇ ਵਿੱਚ ਤਿੰਨ ਹਜ਼ਾਰ ਦੇ ਕਰੀਬ ਟੋਟਲ ਸਟਰੈਂਥ ਸੀਗੀ। ਇਹਦੇ ਵਿੱਚ ਮਤਲਬ ਪਾਕਿਸਤਾਨ ਸੀਗਾ, ਆਸਟ੍ਰੇਲੀਆ, ਨਿਊਜ਼ੀਲੈਂਡ, ਆਪਣਾ ਸਾਊਥ ਕੋਰੀਆ ਸੀਗਾ, ਯੂ ਐਸ ਸੀਗਾ, ਬੈਂਕਾਕ, ਥਾਈਲੈਂਡ, ਇਹਨਾਂ ਦੇ ਵਿੱਚ ਮਤਲਬ ਇੱਦਾਂ ਕਰਕੇ ਸਾਰੀਆਂ ਕੰਟਰੀਆਂ ਨੇ ਪਾਰਟਿਸਿਪੇਟ ਕੀਤਾ ਸੀਗਾ, ਜਿਨ੍ਹਾਂ ਦੇ ਵਿੱਚੋਂ ਇਹਨਾਂ ਦਾ ਸਿਲਵਰ ਮੈਡਲ ਆਇਆ ਔਰ ਅਰਮਾਨ ਜੀ ਦਾ ਬ੍ਰੌਂਜ਼ ਮੈਡਲ ਆਇਆ। ਹਾਂ, thank you so much.
ਕਿਹੜੇ ਸਕੂਲ ਦੇ ਵਿਦਿਆਰਥੀ ਸੀ?
ਇਹ ਦੋਨੋਂ ਬੱਚੇ ਜੀ ਮਾਤਾ ਗੁਜਰੀ ਪਬਲਿਕ ਸਕੂਲ ਚੱਕ ਸੇਲੇ ਵਾਲਾ ਦੇ ਨੇ ਬੱਚੇ, ਔਰ ਇਹ ਅੱਗੇ ਵੀ ਨੈਸ਼ਨਲ ਵਿਨਰ ਆ ਬੱਚਾ। ਕੋਲਕਾਤਾ ਲਾਸਟ ਟਾਈਮ ਗਏ ਸੀਗੇ ਲਾਸਟ ਟਾਈਮ, ਔਰ ਇਹ ਆਪਣਾ ਲਖਨਊ ਦੇ ਵਿੱਚ ਵੀ ਨੈਸ਼ਨਲ ਗਿਆ ਸੀਗਾ, ਇਹਦਾ ਉੱਥੇ ਵੀ ਮੈਡਲ ਸੀਗਾ, ਗੋਲਡ ਮੈਡਲ। ਔਰ ਦੋਨੋਂ ਬੱਚੇ ਹੀ ਮਾਤਾ ਗੁਜਰੀ ਸਕੂਲ ਤੋਂ ਹੀ ਆ, ਔਰ ਮਾਤਾ ਗੁਜਰੀ ਸਕੂਲ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਆ। ਮੈਂ ਵੀ ਲਾਸਟ ਟਾਈਮ ਅੱਠ ਸਾਲ ਹੋ ਗਏ ਮਾਤਾ ਗੁਜਰੀ ਸਕੂਲ 'ਚ ਹੀ ਸੀਗਾ ਕੋਚ, ਐਜ਼ ਏ ਕੋਚ। ਬਹੁਤ ਕੋਆਪਰੇਟ ਕੀਤਾ ਸਕੂਲ ਨੇ ਵੀ, ਔਰ ਜਿੰਨਾ ਵੀ ਫੇਮ ਮਿਲਿਆ ਸਾਨੂੰ ਮਾਤਾ ਗੁਜਰੀ ਸਕੂਲ ਦੇ ਨਾਮ ਤੋਂ ਹੀ ਮਿਲਿਆ। ਔਰ ਬਹੁਤ ਕੋਆਪਰੇਟ ਕੀਤਾ ਸਟਾਫ ਨੇ ਵੀ, ਪ੍ਰਿੰਸੀਪਲ ਸਾਹਿਬ, ਵਾਈਸ ਪ੍ਰਿੰਸੀਪਲ ਸਾਹਿਬ, ਔਰ ਬਹੁਤ ਜ਼ਿਆਦਾ ਕੋਆਪਰੇਟ ਕੀਤਾ। ਔਰ ਬੱਚੇ ਤਾਂ ਸਾਡੇ ਹੈ ਹੀ ਹੋਣਹਾਰ। ਹਰਮਨ ਅ, ਪਹਿਲਾਂ ਵੀ ਨੈਸ਼ਨਲ ਮੈਡਲਿਸਟ ਔਰ ਇੰਟਰਨੈਸ਼ਨਲ ਵਿੱਚ ਇਹਨਾਂ ਦਾ ਸਿਲਵਰ ਮੈਡਲ ਆਇਆ। Thank you so much.
ਇਹ ਭਤੀਜੇ ਬਾਰੇ ਬਹੁਤ ਚੰਗਾ ਕਹਿਣਾ। ਇਸ ਨੇ ਛੋਟੀ ਉਮਰ ਵਿੱਚ ਵੀ ਬਹੁਤ ਵੱਡੀ ਪ੍ਰਾਪਤੀ ਕੀਤੀ ਹੈ, ਜਿਹਨੇ ਕਿ ਇੰਟਰਨੈਸ਼ਨਲ ਖੇਲ ਕੇ ਸਿਲਵਰ ਮੈਡਲ ਪ੍ਰਾਪਤ ਕੀਤਾ ਹੈ। ਹਾਂਜੀ, ਇਹਨਾਂ ਦਾ ਬਹੁਤ ਸਹਿਯੋਗ ਹੈ ਬੱਚਿਆਂ ਦਾ ਔਰ ਟੀਚਰਾਂ ਦਾ ਔਰ ਕੋਚ ਸਾਹਿਬ ਦਾ, ਸੁਨੀਲ ਜੀ ਦਾ ਬਹੁਤ ਸਹਿਯੋਗ ਹੈ। ਇਹਨਾਂ ਦੀ ਬਦੌਲਤ ਹੀ ਇਹ ਮੇਰਾ ਬੇਟਾ, ਭਤੀਜਾ, ਜੋ ਕਿ ਸਿਲਵਰ ਮੈਡਲ ਪ੍ਰਾਪਤ ਕਰਕੇ ਇੰਟਰਨੈਸ਼ਨਲ ਖੇਲ ਕੇ ਆਇਆ ਹੈ।
ਕੀ ਕਹਿਣਾ ਚਾਹੋਗੇ, ਅੱਜ ਦੇ ਬੱਚੇ ਜਿਹੜੇ ਆ ਉਹ ਮੋਬਾਈਲਾਂ 'ਚ ਹੀ ਵੜੇ ਰਹਿੰਦੇ ਸਾਰੀ ਦਿਹਾੜੀ, ਗਰਾਊਂਡਾਂ ਵੱਲ ਨਹੀਂ ਜਾਂਦੇ।
ਉਹ ਤਾਂ ਮੈਂ ਤਾਂ ਇਹ ਵੀ ਕਹਿੰਦਾ ਬੱਚਿਆਂ ਨੂੰ ਵੀ ਆਪਣੀ ਜੋ ਨਸ਼ਿਆਂ ਜਾਂ ਮਾੜੀ ਆਦਤਾਂ ਚੋਂ ਨਿਕਲ ਕੇ ਆਪਣੀ ਗੇਮਾਂ ਖੇਡਾਂ ਵਿੱਚ ਪ੍ਰਾਪਤ ਕਰੋ ਕੁਛ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸਤਪਾਲ ਏਐਸਆਈ, ਰਿਟਾਇਰਡ ਪੰਜਾਬ ਪੁਲਿਸ ਜੀ।
ਮੇਰਾ ਨਾਮ ਹਰਮਨ ਕੰਬੋਜ ਆ। ਮੈਂ ਮਾਤਾ ਗੁਜਰੀ ਸਕੂਲ ਦਾ ਵਿਦਿਆਰਥੀ ਹਾਂ। ਮੈਂ ਪਹਿਲਾਂ ਨੈਸ਼ਨਲ ਨੈਸ਼ਨਲ ਖੇਡਿਆ ਸੀਗਾ, ਮੇਰੇ ਦੋ ਨੈਸ਼ਨਲ 'ਚ ਗੋਲਡ ਆ ਅਤੇ ਮੈਂ ਹੁਣ ਇੰਟਰਨੈਸ਼ਨਲ ਖੇਡ ਕੇ ਆਇਆ ਅਤੇ ਮੇਰਾ ਇੰਟਰਨੈਸ਼ਨਲ ਸਿਲਵਰ ਮੈਡਲ ਆ ਅਤੇ ਮੈਂ ਇਸ ਤੋਂ ਅੱਗੇ ਵੀ ਖੇਡਣ ਜਾਵਾਂਗਾ ਓਲੰਪਿਕ ਵਗੈਰਾ ਦੇ ਟੂਰਨਾਮੈਂਟਸ। ਇਸ ਮੇਰੇ ਕੋਚ ਸਾਹਿਬ ਦਾ ਵੀ ਬਹੁਤ ਸਹਿਯੋਗ ਆ ਮੇਰੇ ਨਾਲ। ਇਹਨਾਂ ਦੀ ਬਦੌਲਤ ਮੈਂ ਇਹ ਸਭ ਕੁਝ ਪ੍ਰਾਪਤ ਕੀਤਾ ਹੈ।
ਸਕੂਲ ਬਾਰੇ ਤੇ ਮਾਪਿਆਂ ਬਾਰੇ ਕੀ ਕਹਿਣਾ ਚਾਹੋਗੇ?
ਸਕੂਲ ਬਾਰੇ, ਸਕੂਲ ਸਕੂਲ ਨੇ ਮੈਨੂੰ ਬਹੁਤ ਸਪੋਰਟ ਕੀਤੀ ਹੈ ਵੀ ਬਹੁਤ ਵਧੀਆ ਕੋਚ ਪ੍ਰੋਵਾਈਡ ਕੀਤੇ ਆ ਅਤੇ ਮਾਪਿਆਂ ਨੇ ਮੈਨੂੰ ਬਹੁਤ ਵਧੀਆ ਸਕੂਲ 'ਚ ਲਾਇਆ ਹੈ ਵੀ ਅੱਗੇ ਜਾ ਕੇ ਬੱਚਾ ਵੀ ਸਾਡਾ ਕੁਛ ਕਰੇ।
ਮੇਰਾ ਨਾਮ ਅਰਮਾਨ ਸਿੰਘ ਹੈ, ਮੈਂ ਖੜੰਜ ਦਾ ਰਹਿਣ ਵਾਲਾ ਹਾਂ। ਮੈਂ ਪਹਿਲਾਂ ਵੀ ਦੋ ਨੈਸ਼ਨਲ ਖੇਡਿਆ ਹਾਂ, ਉਹਨਾਂ 'ਚੋਂ ਮੇਰਾ ਗੋਲਡ ਮੈਡਲ ਆਇਆ ਸੀ। ਹੁਣ ਮੈਂ ਇੰਟਰਨੈਸ਼ਨਲ 'ਚੋਂ ਵੀ ਬਰਾਊਂਸ ਮੈਡਲ ਜਿੱਤ ਕੇ ਆਪਦੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਮੈਂ ਮਾਤਾ ਗੁਜਰੀ ਸਕੂਲ 'ਚ ਪੜ੍ਹਦਾ ਹਾਂ ਅਤੇ ਸਾਨੂੰ ਸਕੂਲ ਦੇ ਸਟਾਫ ਨੇ ਵੀ ਬਹੁਤ ਸਪੋਰਟ ਦਿੱਤੀ ਹੈ। ਉਹਨਾਂ ਦੀ ਇੱਕ ਉਹਨਾਂ ਦੀ ਬਦੌਲਤ ਹੀ ਅਸੀਂ ਇਹ ਮੁਕਾਮ 'ਤੇ ਪਹੁੰਚੇ ਹਾਂ ਅਤੇ ਇੱਕ ਸਾਡੇ ਕੋਚ ਨੇ ਵੀ ਸਾਨੂੰ ਬਹੁਤ ਪ੍ਰੈਕਟਿਸ ਸਿਖਾਈ ਹੈ। ਧੰਨਵਾਦ।